ਭੀਖ ਮੰਗਦੇ ਜਿਹੜੇ ਬੱਚੇ ਆ, ਉਹ ਦੋ ਕੁੜੀਆਂ ਤਿੰਨ ਮੁੰਡੇ ਫੜੇ ਆ। ਜਿਹੜੇ ਬੇਲਪੂਰੀ ਵਾਲੇ ਬੱਚੇ ਸੀ, ਉਹਨਾਂ ਨੂੰ ਆਪਾਂ ਪੁੱਛਿਆ ਕਿ ਤੁਸੀਂ ਕਿੱਥੇ ਰਹਿੰਦੇ ਹੋ? ਉਹਨਾਂ ਨੇ ਦੱਸਿਆ ਕਿ ਆਪਾਂ ਆਪਣੇ ਉਹਨਾਂ ਨਾਲ, ਠੇਕੇਦਾਰ ਨਾਲ ਰਹਿੰਦੇ ਆ। ਆਪਾਂ ਟੋਟਲ 8 ਜਾਣੇ ਆ।
ਇੱਕ ਸਰਕਾਰ ਦੇ ਕਾਨੂੰਨ ਪਹਿਲਾਂ ਵੀ ਬਣੇ ਨੇ ਜਿਹੜੇ ਚੱਲਦੇ ਪਏ ਨੇ ਸਾਡੇ, ਕਿਉਂਕਿ ਸਾਡੇ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਯੂਨਿਟ ਉਹ ਰੇਡ ਕਰਕੇ ਉਹਨਾਂ ਬੱਚਿਆਂ ਨੂੰ ਫੜਿਆ ਜਾਂਦਾ ਤੇ ਲਿਆਂਦਾ ਜਾਂਦਾ ਉੱਥੇ ਜਾ ਕੇ। ਬੱਚੇ ਜਿਹੜੇ ਨੇ ਉਹਨਾਂ ਦੇ ਨਾਲ ਕੋਈ ਸਖਤੀ ਨਹੀਂ ਕੀਤੀ ਜਾਂਦੀ, ਉਹਨਾਂ ਨਾਲ ਪਿਆਰ ਦੇ ਨਾਲ ਜਿਹੜਾ ਵਰਤਾਵਾ ਕੀਤਾ ਜਾਂਦਾ ਸਾਰਾ, ਜੋ ਜੋ ਉਹਨਾਂ ਨੂੰ ਸੁਵਿਧਾ ਦੀ ਲੋੜ ਆ ਉਸ ਹਿਸਾਬ ਨਾਲ ਉਹ ਵੀ ਦਿੱਤੀ ਜਾਂਦੀ ਉਹਨਾਂ ਨੂੰ। ਪਰ ਜਿਹੜੇ ਉਹ ਬੰਦੇ ਲੇਬਰ ਕਰਵਾਉਂਦੇ ਨੇ ਜਾਂ ਬੱਚਿਆਂ ਕੋਲ ਭੀਖ ਮੰਗਵਾਉਂਦੇ ਨੇ, ਉਹਨਾਂ 'ਤੇ ਸਰਕਾਰ ਨੇ ਮਨ ਬਣਾ ਲਿਆ ਕਿ ਆਪਾਂ ਇਹਨੂੰ ਠੱਲ੍ਹ ਪਾਉਣੀ, ਵੀ ਇਹ ਵੱਧਦਾ ਜਾ ਰਿਹਾ ਅਪਰਾਧ, ਤੇ ਇਸ ਵੱਧਦੇ ਅਪਰਾਧ ਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ?
ਅੱਜ ਪ੍ਰੋਜੈਕਟ ਜੀਵਨ ਜੋਤ ਦੇ ਅੰਦਰ ਆਪਾਂ ਗੁਰਦਾਸਪੁਰ ਸਿਟੀ ਤੇ ਦੀਨਾਨਗਰ ਵਿੱਚ ਰੇਡ ਕੀਤੀ ਸੀ। ਉੱਥੋਂ ਆਪਾਂ ਭੀਖ ਮੰਗਦੇ ਜਿਹੜੇ ਬੱਚੇ ਆ, ਉਹ ਦੋ ਕੁੜੀਆਂ ਤਿੰਨ ਮੁੰਡੇ ਫੜੇ ਆ। ਨਾਲੇ ਪਲੱਸ ਆਪਾਂ ਬੇਲਪੂਰੀ ਵੇਚਦੇ ਦੋ ਬੱਚੇ ਫੜੇ ਸੀ। ਜਿਹੜੇ ਬੇਲਪੂਰੀ ਵਾਲੇ ਬੱਚੇ ਸੀ, ਉਹਨਾਂ ਨੂੰ ਆਪਾਂ ਪੁੱਛਿਆ ਕਿ ਤੁਸੀਂ ਕਿੱਥੇ ਰਹਿੰਦੇ ਹੋ? ਉਹਨਾਂ ਨੇ ਦੱਸਿਆ ਕਿ ਆਪਾਂ ਆਪਣੇ ਉਹਨਾਂ ਨਾਲ, ਠੇਕੇਦਾਰ ਨਾਲ ਰਹਿੰਦੇ ਆ। ਆਪਾਂ ਟੋਟਲ 8 ਜਾਣੇ ਆ ਤੇ 8 ਜਾਣੇ ਠੇਕੇਦਾਰ ਨਾਲ ਹੀ ਰਹਿ ਰਹੇ ਆ। ਉਹਨਾਂ ਦੇ ਠੇਕੇਦਾਰ ਨੂੰ ਵੀ ਆਪਾਂ ਬੁਲਾ ਲਿਆ ਤੇ ਠੇਕੇਦਾਰ ਵੀ ਆ ਗਏ ਨੇ, ਬੱਚੇ ਵੀ ਸਾਡੇ ਕੋਲ ਨੇ। ਆਪਾਂ ਇਹਨਾਂ ਸਾਰਿਆਂ ਨੂੰ CWC ਅੱਗੇ ਪ੍ਰੋਡਿਊਸ ਕਰਨ ਲੱਗੇ ਆ। ਤਾਂ DC ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਡੀ ਸਾਹਿਬ ਨੇ SHO city ਉਹਨਾਂ ਨੂੰ ਕਹਿ ਦਿੱਤਾ ਕਿ ਇਹਨਾਂ ਨੂੰ ਬੁਲਾਇਆ ਜਾਏ। ਤਾਂ ਉਹਨਾਂ ਨੇ, ਡੀ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਦੇ FIR conduct ਕਰੋ। ਤਾਂ ਸਰ ਇਹਨਾਂ ਨੂੰ ਅੱਗੇ ਹੁਣ CWC ਜਿਸ ਤਰ੍ਹਾਂ ਆਦੇਸ਼ ਦੇਗੀ, ਉਹਨਾਂ ਨੂੰ ਇੱਦਾਂ ਕੀਤਾ ਜਾਏਗਾ। ਕੱਲ੍ਹ ਸਾਡੀ 11:30 ਵਜੇ ਡੀ ਸਾਹਿਬ ਨਾਲ ਮੀਟਿੰਗ ਆ, ਟੀਮਾਂ ਬਣਾਈਆਂ ਜਾਣਗੀਆਂ ਤੇ ਕੰਟੀਨਿਊ ਇਹਨਾਂ ਤੇ ਕੰਮ ਹੋਏਗਾ ਸਰ। ਲਗਾਤਾਰ ਰੇਡਸ ਚੱਲਣਗੀਆਂ ਸਰ। ਕੱਲ੍ਹ ਟੀਮਾਂ ਬਣਾਉਣਗੇ, ਟੀਮਾਂ ਲਗਾਤਾਰ ਰੇਡ ਕਰਨਗੀਆਂ ਜੀ ਉਹਨਾਂ ਦੀ।
Sucha Singh Multani, chairperson, district child welfare committee Gurdaspur. ਇੱਕ ਸਰਕਾਰ ਦੇ ਕਾਨੂੰਨ ਪਹਿਲਾਂ ਵੀ ਬਣੇ ਨੇ ਜਿਹੜੇ ਚੱਲਦੇ ਪਏ ਨੇ ਸਾਡੇ, ਕਿਉਂਕਿ ਸਾਡੇ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਯੂਨਿਟ ਜੋਸ਼ੀ ਹੋਰੀ, ਇਹ ਸਾਰਾ ਯੂਨਿਟ ਜਿਹੜਾ ਇਹ ਹਰ ਮਹੀਨੇ ਰੇਡ ਕਰਦਾ, ਜਿਹੜੇ ਆ ਬੈਗਿੰਗ ਵਾਲੇ ਕੇਸ ਨੇ ਜਿਹੜੇ ਮੰਗਦੇ ਆ ਨਾ, ਇਹਨਾਂ ਦੇ ਰੇਡ ਕਰਦੇ ਨੇ ਤੇ ਜਿਹੜੇ ਚਾਈਲਡ ਲੇਬਰ ਕਰਾਉਣ ਵਾਲੇ ਇਹਨਾਂ ਨੂੰ ਵੀ ਕਰਦੇ ਨੇ ਰੇਡ। ਉਹ ਰੇਡ ਕਰਕੇ ਉਹਨਾਂ ਬੱਚਿਆਂ ਨੂੰ ਫੜਿਆ ਜਾਂਦਾ ਤੇ ਲਿਆਂਦਾ ਜਾਂਦਾ ਉੱਥੇ ਜਾ ਕੇ। ਬੱਚੇ ਜਿਹੜੇ ਨੇ ਉਹਨਾਂ ਦੇ ਨਾਲ ਕੋਈ ਸਖਤੀ ਨਹੀਂ ਕੀਤੀ ਜਾਂਦੀ, ਉਹਨਾਂ ਨਾਲ ਪਿਆਰ ਦੇ ਨਾਲ ਜਿਹੜਾ ਵਰਤਾਵਾ ਕੀਤਾ ਜਾਂਦਾ ਸਾਰਾ, ਜੋ ਜੋ ਉਹਨਾਂ ਨੂੰ ਸੁਵਿਧਾ ਦੀ ਲੋੜ ਆ, ਉਸ ਹਿਸਾਬ ਨਾਲ ਉਹ ਵੀ ਦਿੱਤੀ ਜਾਂਦੀ ਉਹਨਾਂ ਨੂੰ। ਪਰ ਜਿਹੜੇ ਉਹ ਬੰਦੇ ਲੇਬਰ ਕਰਵਾਉਂਦੇ ਨੇ ਜਾਂ ਬੱਚਿਆਂ ਕੋਲ ਭੀਖ ਮੰਗਵਾਉਂਦੇ ਨੇ, ਉਹਨਾਂ ਤੇ ਸਰਕਾਰ ਨੇ ਮਨ ਬਣਾ ਲਿਆ ਕਿ ਆਪਾਂ ਇਹਨੂੰ ਠੱਲ੍ਹ ਪਾਉਣੀ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਇਸ ਵੇਲੇ ਇੱਕ ਨਵਾਂ ਕੀਤਾ ਕਿ ਇਹ ਵੱਧਦਾ ਜਾ ਰਿਹਾ ਅਪਰਾਧ, ਤੇ ਇਸ ਵਧਦੇ ਅਪਰਾਧ ਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ? ਕਿਉਂਕਿ ਲੋਕੀ ਜਿਹੜੇ ਬੱਚੇ ਜਿਹੜੇ ਮੰਗਾਉਂਦੇ ਨੇ ਜਿਨ੍ਹਾਂ ਕੋਲੋਂ, ਉਹ ਬੱਚਿਆਂ ਨੂੰ ਜਾਂ ਉਹਨਾਂ ਕੋਲੋਂ ਕੋਈ ਲੇਬਰ, ਚਾਈਲਡ ਲੇਬਰ ਕਰਾਉਂਦੇ ਨੇ, ਉਹਨਾਂ ਬਾਰੇ ਜਿਹੜੇ ਉਹ ਗੈਂਗ ਬਣੇ ਨੇ ਕਈ ਵਾਰੀ, ਜਿਹੜੇ ਉਹ ਬਣੇ ਨੇ ਗੈਂਗ, ਉਹਨਾਂ ਕੋਲੋਂ ਉਹ ਕੰਮ ਕਰਾਉਂਦੇ ਨੇ। ਕਈ ਬੱਚੇ ਮੰਗਦੇ ਨੇ, ਨਾਲ ਉਹ ਕਹਿੰਦੇ ਸਾਡੇ ਬੱਚੇ ਆ ਜੀ, ਮਗਰ ਆ ਜਾਂਦੇ ਨੇ। ਜਿਹੜੇ ਹੁਣ ਸਾਡੇ ਸਮਾਜ ਵਿੱਚ ਹਰ ਸਾਲ ਕਿੰਨੇ ਬੱਚੇ ਗੁਆਚ ਜਾਂਦੇ ਨੇ, ਜਿਨ੍ਹਾਂ ਦਾ ਪਤਾ ਨਹੀਂ ਲੱਗਦਾ ਉਹ ਬੱਚੇ ਕਿੱਥੇ ਜਾਂਦੇ ਨੇ, ਸਰਕਾਰ ਇਹ ਵੀ ਲੱਭਣਾ ਚਾਹੁੰਦੀ ਹੈ। ਇਸ ਕਰਕੇ ਸਰਕਾਰ ਨੇ ਇੱਕ ਫੈਸਲਾ ਕੀਤਾ ਹੈ ਕਿ ਜਿਹੜੇ ਵੀ ਬੱਚੇ ਇਹੋ ਜਿਹੇ ਲੱਭਦੇ ਨੇ, ਉਹਨਾਂ ਦਾ DNA test ਵੀ ਕਰਾਇਆ ਜਾਏ ਕਿ ਉਹ ਬੱਚੇ ਉਹਨਾਂ ਦੇ ਹੈਗੇ ਕਿ ਨਹੀਂ ਹੈਗੇ। ਜੇ ਤੇ ਬੱਚੇ ਉਹਨਾਂ ਦੇ ਨੇ ਤੇ ਫਿਰ ਸਰਕਾਰ ਉਹਨਾਂ ਨੂੰ ਥੋੜ੍ਹੀ ਵਾਰਨਿੰਗ ਦੇ ਕੇ ਛੱਡ ਵੀ ਸਕਦੀ ਹੈ ਇੱਕ ਵਾਰੀ, ਪਰ ਜੇ ਦੁਬਾਰਾ ਉਹ ਫੜੇ ਗਏ ਤੇ ਫਿਰ ਉਹਨਾਂ ਤੇ FIR ਕੀਤੀ ਜਾਏਗੀ। ਪਰ ਜਿਹੜੇ ਬੱਚਿਆਂ ਦੇ DNA test ਨਾ ਹੋਵੇ, ਉਹਨਾਂ ਦੇ ਸਰਕਾਰ ਫਿਰ ਖਿਲਾਫ ਕਾਰਵਾਈ ਕੀਤੀ ਜਾਏਗੀ ਕਿ ਤੁਸੀਂ ਜਿਹੜੇ ਬੱਚੇ ਕਿਸੇ ਦੇ ਲੈ ਕੇ ਜਿਹੜੇ ਨੇ ਤੇ ਉਹਨਾਂ ਦੇ ਖਿਲਾਫ ਫਿਰ FIR ਹੋਏਗੀ। ਇਹ ਬੱਚੇ ਜਿਹੜੇ ਨੇ ਫਿਰ ਜਿਹੜੇ ਇਹਨਾਂ ਨੂੰ ਜਿਹੜੇ ਫੜ ਕੇ ਉਹ ਸਾਡੇ ਕੋਲ ਲੈ ਕੇ ਆਉਣਾ ਇਹਨਾਂ ਨੇ, ਫਿਰ ਉਹ ਜਿੰਨਾ DNA test ਜਿੰਨੇ ਚਿਰ ਰਿਪੋਰਟ ਨਹੀਂ ਹੁੰਦੀ, ਹਾਂਜੀ, ਓਨੇ ਚਿਰ ਉਹ ਬੱਚੇ ਜਿਹੜੇ ਨੇ ਸਾਡੇ ਜਿਹੜੇ ਹੋਮ ਬਣੇ ਨੇ ਸਰਕਾਰੀ, ਉਹਨਾਂ 'ਚੋਂ ਰਹਿਣ। ਜਿਹੜੀਆਂ ਲੜਕੀਆਂ ਦਾ ਵੱਖਰਾ ਤੇ ਬੱਚਿਆਂ ਦਾ, ਬੁਆਏ ਦਾ ਵੱਖਰਾ ਹੁੰਦਾ, ਉੱਥੇ ਰਹਿਣਗੇ। ਪਰ ਜੇ DNA ਦੀ ਰਿਪੋਰਟ ਆ ਗਈ ਵੀ ਉਹ ਮੇਲ ਨਹੀਂ ਖਾਂਦਾ ਇਹਨਾਂ ਦਾ, ਵੀ ਉਹ ਬੱਚੇ ਉਹਨਾਂ ਦੇ ਨਹੀਂ ਹੈਗੇ, ਫਿਰ ਉਹਨਾਂ ਦੇ ਜਿਹੜੇ ਮਾਂ-ਬਾਪ ਨੇ ਉਹਨਾਂ ਦੇ ਖਿਲਾਫ, ਜਿਹੜੇ ਜਿਨ੍ਹਾਂ ਨੇ ਜਾਅਲੀ ਬਣ ਕੇ ਕਰ ਰਹੇ ਵੀ ਸਾਡੇ ਬੱਚੇ, ਤਾਂ ਉਹਨਾਂ ਦੇ ਖਿਲਾਫ ਜਿਹੜੀ ਉਹ FIR ਦਰਜ ਕੀਤੀ ਜਾਏ। ਜਿਹੜੇ ਬੱਚੇ ਨੇ ਫਿਰ ਉਹ ਬੱਚੇ ਸਰਕਾਰੀ ਤੌਰ ਤੇ ਜਿਹੜੇ ਨਾ ਉਹਨਾਂ ਨੂੰ ਚਿਲਡਰਨ ਹੋਮ 'ਚ ਰੱਖਿਆ ਜਾਏਗਾ ਤੇ ਉਹਨਾਂ ਦੀ ਸਾਂਭ ਸੰਭਾਲ, ਹਰ ਚੀਜ਼ ਦੀ ਜ਼ਿੰਮੇਵਾਰੀ ਜਿਹੜੀ ਸਰਕਾਰ ਦੀ ਹੋਏਗੀ। ਔਰ ਇਹ ਮੁਹਿੰਮ ਜਿਹੜੀ ਹੈ ਜਾਰੀ ਰਹੇਗੀ ਸਾਰੀ। ਔਰ ਇਹ ਮੈਨੂੰ ਪੂਰੀ ਉਮੀਦ ਹੈ ਕਿ ਜੇ ਸਖਤੀ ਨਾਲ ਸਾਰਾ ਕੀਤਾ ਜਾਏਗਾ, ਉਹਦੇ ਨਾਲ ਇੱਥੇ ਜਿਹੜੇ ਬੱਚੇ ਮੰਗਣ ਵਾਲਾ ਉਹ ਕੰਮ ਹੀ ਖਤਮ ਹੋ ਜਾਏਗਾ ਸਾਰਾ। ਔਰ ਸਰਕਾਰ ਦੀ ਇਹ ਬਹੁਤ ਵੱਡੀ ਕਦਮ ਹੈ, ਕਿਉਂਕਿ ਅੱਗੇ ਕਈ ਵਾਰੀ ਇਹ ਬੱਚੇ ਸਾਡੇ ਕੋਲ ਜੇ ਆਉਂਦੇ ਸੀ ਨਾ, ਸਾਨੂੰ ਪਤਾ ਨਹੀਂ ਲੱਗਦਾ ਕੀ ਕੀਤਾ ਜਾਏਗਾ। ਪਰ ਸਰਕਾਰ ਨੇ ਜਿਹੜਾ ਇਹ ਕਦਮ ਲਿਆ ਨਾ DNA test ਵਾਲਾ, ਇਹ ਬਹੁਤ ਵਧੀਆ। ਔਰ ਇਹਦੇ ਨਾਲ ਮੇਰੇ ਖਿਆਲ ਕਾਫੀ ਡਰ ਪਏਗਾ, ਕਿਉਂਕਿ ਜਿੰਨੇ ਜਿਹੜੇ ਮੰਗਾਉਂਦੇ ਨੇ ਜਾਂ ਕੰਮ ਕਰਦੇ, ਉਹਨਾਂ ਨੂੰ ਪਤਾ ਹੀ ਹੈ ਵੀ ਸਾਡੇ ਬੱਚੇ ਕਿ ਨਹੀਂ ਹੈਗੇ। ਉਹ ਜਾਂ ਤੇ ਸਾਡਾ ਜ਼ਿਲ੍ਹਾ ਛੱਡ ਕੇ ਦੌੜ ਜਾਣਗੇ ਤੇ ਜਾਂ ਫਿਰ ਇਸ ਲਪੇਟ 'ਚ ਆ ਕੇ ਤੇ ਉਹਨਾਂ ਦੇ ਪਰਚੇ ਦਰਜ ਕੀਤੇ ਜਾਣ।